ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਜ ਜੋ ਸਾਡਾ ਮੇਨ ਮਕਸਦ ਸੀਗਾ ਜੋ ਸਦਰ ਥਾਣੇ ਦੇ ਅੱਗੇ ਧਰਨਾ ਲਾਉਂਦਾ ਸਰਾਵਾ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਪੈਲੀ ਸੀਗਾ ਜਿਹੜੀ ਸਰਪੰਚ ਦੇ ਬੇਟੇ ਨੇ ਜਿਹੜਾ ਧੱਕੇ ਨਾਲ ਉਧਰ ਰਾਤ ਚੋਰੀ ਮਸ਼ੀਨ ਦੇ ਨਾਲ ਕਣਕ ਵੱਢੀ ਆ ਤੇ ਬਾਅਦ ਇਥੋਂ ਮਸ਼ੀਨ ਵੀ ਛੱਡਾ ਕੇ ਲੈ ਗਏ ਆ ਤੇ ਪਤਾ ਨਹੀਂ ਪ੍ਰਸ਼ਾਸਨ ਤੇ ਵੀ ਮੇਰੇ ਖਿਆਲ ਚ ਕੋਈ ਪ੍ਰੈਸ਼ਰ ਜਿਹੜਾ ਇਹ ਬੰਦੇ ਅਰੈਸਟ ਨਹੀਂ ਕਰਦੇ ਪਏ ਤਿੰਨ ਮਹੀਨੇ ਹੋ ਗਿਆ ਜੀ ਪਰਚਾ ਦਿੱਤੇ ਨੂੰ ਤੇ ਤਿੰਨ ਮਹੀਨਿਆਂ ਚ ਇੱਕ ਬੰਦਾ ਅਰੈਸਟ ਨਹੀਂ ਹੋਇਆ ਹਜੇ ਤੇ ਅੱਜ ਜੇ ਅਰੈਸਟ ਨਾ ਕਰਨਗੇ ਸ਼ਾਮ ਤੱਕ ਤੇ ਫਿਰ ਸਾਡੇ ਵੱਲ ਇਹਨਾਂ ਨੂੰ ਪੂਰਾ ਸੰਦੇਸ਼ ਦਿੱਤਾ ਗਿਆ ਵੀ ਅਸੀਂ ਹਾਈਵੇ ਜਾਮ ਕਰਾਂਗੇ ਮੇਰਾ ਨਾਮ ਕੁਲਜੀਤ ਸਿੰਘ ਆ ਜੀ ਤੇ ਅੱਜ ਧਰਨਾ ਦੇਣ ਦਾ ਜਿਹੜਾ ਮੁੱਖ ਕਾਰਨ ਹੋਇਆ ਸੀ ਕਿ ਸਾਡੇ ਇੱਥੇ ਕਿਸਾਨ ਦੇ ਪਹਿਲੀ ਠੇਕੇ ਤੇ ਲਈ ਹੋਈ ਸੀ ਉਹਦੇ ਵਿੱਚ ਜੀ ਜਿਹੜੀ ਇਹ ਦੂਸਰੀ ਪਾਰਟੀ ਸੀ ਇੱਥੇ ਆ ਉਹਨਾਂ ਨੇ ਰਾਤ 12 ਵਜੇ ਜਿਹੜੀ ਉਹ ਚੋਰੀ ਗਾਣਕ ਵੱਡਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਤੇ ਉਹ ਚਲੋ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਜਿਹੜੀਆਂ ਉਹਨਾਂ ਦੇ ਜਿਹੜੇ ਜਿੰਨੀਆਂ ਕੰਬਾਈਨਾਂ ਜਾਂ ਜਿਹੜੇ ਟਰੈਕਟਰ ਸੀ ਉਹ ਫੜ ਕੇ ਅੰਦਰ ਲਾ ਲਏ ਤੇ ਉਹਦੇ ਵਿੱਚ ਕੀ ਹੈ ਕਿ ਹੁਣ ਅਜੇ ਤੱਕ ਤਿੰਨ ਮਹੀਨੇ ਹੋ ਗਏ ਆ ਕੋਈ ਸੇ ਬੰਦੇ ਦੀ ਅਰੈਸਟ ਜਿਹੜੀ ਨਹੀਂ ਹੋਈ ਤੇ ਇਹ ਹੁਣ ਸਾਡੇ ਇੱਥੇ ਭਾਰਤੀ ਕਿਸਾਨ ਜੂਨੀਅਨ ਚੜੂਨੀ ਦੇ ਅਸੀਂ ਝੰਡੇ ਝੇਟ ਅੱਜ ਇੱਥੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਉਹਦਾ ਮੇਨ ਸਾਡਾ ਮਕਸਦ ਇਹੀ ਆ ਕਿ ਅਸੀਂ ਜਿਹੜੇ ਬੰਦੇ ਜਿਹੜੇ ਛੇਤੀ ਨੂੰ ਛੇਤੀ ਅਰੈਸਟ ਕੀਤੇ ਜਾਣ ਕਿਉਂਕਿ ਇਹ ਅਜੇ ਵੀ ਪਿੰਡ ਵਿੱਚ ਖੁੱਲੇ ਆਮ ਫਿਰ ਰਹੇ ਆ ਇਹਨਾਂ ਤੋਂ ਜਿਹੜੇ ਬੰਦੇ ਨੇ ਠੇਕੇ ਤੇ ਪੈੜੀ ਲਈ ਆ ਉਹਨੂੰ ਅਜੇ ਵੀ ਉਹਨਾਂ ਤੋਂ ਖਤਰਾ ਆ ਪੂਰਾ ਕਿਉਂਕਿ ਉਹ ਖੁੱਲੇ ਆਮ ਫਿਰ ਪੰਚਾਇਤ ਦੀ ਪੈੜੀ ਠੇਕੇ ਉੱਤੇ ਲਈ ਹੈ ਨਹੀਂ ਹੱਲ ਹੁੰਦਾ ਤੇ ਅਸੀਂ ਇਹ ਜਿਹੜਾ ਆਪਣਾ ਸੰਘਰਸ਼ ਆ ਅੱਗੇ ਤੋਰਾਂਗੇ ਅਸੀਂ ਜੇ ਸਾਡਾ ਇੱਥੋਂ ਵਾਲ ਨਹੀਂ ਹੁੰਦਾ ਤੇ ਅਸੀਂ ਅੱਗੇ ਹਾਈਵੇ ਤੱਕ ਵੀ ਜਾਮ ਕਰਾਂਗੇ ਜੀ ਤਖ਼ਤ ਜਿੱਥੇ ਬੰਦੀ ਆਈ ਹੈ ਜੀ ਚੰਨੂਨੀ ਗਰੁੱਪ ਤੋਂ ਸਾਡੇ ਕੋਲ ਇਹਨਾਂ ਦਾ ਇੱਕ ਇਥੇ ਸਾਡੇ ਅਖ਼ਬਾਰੀਏ ਦ ਉਹਨਾਂ ਦੀ ਰੈਸਟ ਕੀਤੀ ਜਾਵੇ ਤੇ ਅਸੀਂ ਰੇਡਾਂ ਕਰ ਰਹੇ ਹਾਂ ਉਹ ਨਹੀਂ ਕਾਬੂ ਆ ਰਹੇ ਹੁਣ ਵੀ ਇਹਨਾਂ ਨੂੰ ਅਸੀਂ ਕਿਹਾ ਵੀ ਦੱਸੋ ਸੱਚੇ ਤੁਹਾਨੂੰ ਇਹ ਜਾਣਕਾਰੀਆਂ ਅਸੀਂ ਤਾਂ ਆਪਣੇ ਤੌਰ ਤੇ ਕਾਰਵਾਈ ਕਰ ਹੀ ਰਹੇ ਹਾਂ ਪਰ ਜੇ ਹੁਣ ਵੀ ਸਾਨੂੰ ਪਤਾ ਲੱਗਦਾ ਕੋਈ ਤੇ ਅਸੀਂ ਉੱਥੇ ਹੁਣ ਵੀ ਇਹਨਾਂ ਨਾਲ ਜਾਣ ਨੂੰ ਤਿਆਰ ਆ ਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਅੰਦਰ ਲਾਵਾਂਗੇ